ठीक ठाक है? कैसे पानी से सेफ है?
हाँ सर, ठीक ठाक सर।
ज़्यादा ख्याल रखना थोड़ा, किसानों का भी अपना, ठीक है ना?
हाँ सर। सर। सर।
पानी बढ़ रहा है दरिया में, बहुत पानी बढ़ गया तो कहीं रिस्क नहीं लेना, ना किसानों को रिस्क लेना।
हाँ सर। ठीक। Sir sir.
तो आपको कोई ज़रूरत पड़े तो हम आपके साथ हैं, ठीक है ना?
Sir sir thank you sir.
हाँ, हमें उससे लिए कॉल कर देना, आपके पास आ जाएंगे, ठीक है?
ठीक ठीक सर। ठीक।
बट अपना भी ख्याल रखना तो किसानों का भी ख्याल रखना, ठीक है ना?
ठीक ठीक।
हाँ हाँ, ख्याल रखना।
ठीक सर। ਸਰ।
ਓਕੇ।
ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ।
ਰਾਵੀ ਦਰਿਆ ਦੇ ਇਸ ਵੇਲੇ ਅਸੀਂ ਸਾਡੇ ਨਾ ਕਮਾਲਪੁਰ ਦੇ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ ਬੀਐਸਐਫ ਦੀ। ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਈ ਦੇ ਵਿੱਚ, ਤੇ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਰੁੜ ਗਈਆਂ ਸੀਗੀਆਂ। ਇਹ ਵੀ ਬੀਐਸਐਫ ਦੀ ਚੌਂਕੀ ਆ, ਉਹ ਦੇਖਣ ਆਏ ਸੀ। ਕਾਫੀ ਪਾਣੀ ਵੱਧ ਗਿਆ ਇੱਥੇ। ਪਿਛਲੇ ਵੀਕ ਆਏ ਸੀ ਤੇ ਪਾਣੀ ਬਹੁਤ ਪਿੱਛੇ ਸੀਗਾ, ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ। ਸੋ ਖਤਰਾ ਇੱਥੇ ਮਤਲਬ, ਪਰ ਚੌਕਸ ਆ ਬੀਐਸਐਫ ਵੀ, ਸਾਡਾ ਡਿਪਾਰਟਮੈਂਟ ਵੀ ਸਾਰਾ ਕਾਫੀ ਖਿਆਲ ਜਿਹੜਾ ਰੱਖ ਰਿਹਾ, ਪਰ ਇਸ ਵੇਲੇ ਮਤਲਬ ਆਪਾਂ ਖਤਰੇ ਦੇ ਅੰਦਰ ਆ। ਬਾਕੀ ਦਹਿਸ਼ਤ ਵਾਲਾ ਤਾਂ ਨਹੀਂ ਮਾਹੌਲ, ਪਰ ਚਿੰਤਾ ਵਾਲਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ।
ਰਾਵੀ ਦਰਿਆ 'ਚ ਕਿੰਨਾ ਪਾਣੀ ਆ ਰਿਹਾ ਹੁਣ ਤਾਂ? ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ?
ਨਹੀਂ ਨਹੀਂ, ਪਾਣੀ ਆਊਗਾ ਸ਼ਾਮ ਨੂੰ, ਸ਼ਾਇਦ ਥੋੜਾ ਹੋਰ ਵੱਧ ਆਵੇ, ਪਰ ਇਸ ਵੇਲੇ ਦੋ ਲੱਖ ਪੈਂਤੀ ਹਜ਼ਾਰ ਕਿਊਸਕ ਜਿਹੜਾ ਆ ਰਿਹਾ।
ਕਿਵੇਂ ਦੇ ਪ੍ਰਬੰਧ ਕੀਤੇ ਗਏ ਜੇ ਕੋਈ ਹੜ੍ਹਾਂ ਵਰਗੀ ਸਥਿਤੀ?
ਨਹੀਂ, ਪ੍ਰਬੰਧ ਤੇ ਸਾਰੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ, ਪ੍ਰਬੰਧਾਂ ਦੀ ਕੋਈ ਗੱਲ ਨਹੀਂ, ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਯਮ ਆ, ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ, ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ, ਪਰ ਸਰਕਾਰ ਨੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ।
ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਇਕੱਲੇ ਉੱਚ ਦਰਿਆ 'ਚੋਂ ਪਾਣੀ ਛੱਡਿਆ ਗਿਆ ਸੀ, ਇਸ ਵਾਰ ਰਣਜੀਤ ਸਾਗਰ ਡੈਮ 'ਚੋਂ ਵੀ ਪਾਣੀ ਛੱਡਿਆ ਜਾ ਰਿਹਾ,
ਆ ਇਹੀ ਸਾਡੇ ਲਈ ਖਤਰੇ ਵਾਲੀ ਗੱਲ ਆ ਵੀ ਡੈਮ 'ਚ ਵੀ ਪਾਣੀ ਵਧਿਆ ਤੇ ਉੱਥੋਂ ਵੀ ਪਾਣੀ ਛੱਡਿਆ ਗਿਆ।
ਕਿਉਂਕਿ ਇੱਕ ਫੁੱਟ ਨੀਵਾਂ, ਇੱਕ ਮੀਟਰ ਸੌਰੀ ਨੀਵਾਂ ਆ, ਅੱਜ ਉਹ ਜਾਣਕਾਰੀਆਂ ਆ ਰਹੀਆਂ ਜੀ।
ਹਾਂਜੀ ਹਾਂਜੀ ਹਾਂਜੀ, ਮਤਲਬ ਉੱਥੇ ਵੀ ਖਤਰਨਾਕ ਕੰਮ ਹੈ ਤੇ ਇੱਥੇ ਵੀ ਖਤਰਨਾਕ ਕੰਮ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਆਮ ਲੋਕਾਂ ਨੂੰ ਅਪੀਲ ਹੈ ਕਿ ਪਾਣੀ ਦੇ ਲਾਗੇ ਨਾ ਹੋ ਜਾ, ਦਰਿਆ ਦੇ ਲਾਗੇ ਨਹੀਂ ਆਉਣਾ ਬਸ। ਹੁਣ ਮਤਲਬ ਜਿਹੜਾ ਪਾਣੀ ਵੱਧ ਗਿਆ ਬਹੁਤ, ਉਹਦੇ ਦੇ ਨਾਲ ਲੱਗਣਾ ਜਿਹੜਾ ਖਤਰਨਾਕ ਕੰਮ ਹੈ। ਇੱਦਾਂ ਅੱਗੇ ਮਤਲਬ ਜਿਹੜੀਆਂ ਬੀਐਸਐਫ ਦੀਆਂ ਚੌਂਕੀਆਂ ਅੱਗੇ ਰੁੜ ਗਈਆਂ ਇੱਦਾਂ ਹੀ।
ਹੂੰ।
ਹਾਂ,
ਇੱਧਰੋਂ ਆਪਾਂ ਕੋਈ ਇੱਧਰੋਂ ਕੋਈ ਈਸੀਜ਼।
ਸਰ, ਇੱਥੇ ਡਸਟ ਬਹੁਤ ਜ਼ਿਆਦਾ।
ਹੂੰ।
ਪਹਿਲਾਂ ਐਕਚੁਅਲੀ ਸਪਰ ਆਪਣਾ ਕੰਮ ਕਰ ਰਿਹਾ ਵਾ, ਅੱਗੇ ਇਹਦਾ ਐਪਰਨ ਹੈਗਾ, ਪਿੱਛੇ ਲਾਂਚਿੰਗ ਵੀ ਹੈਗੀ ਉਹਦੀ।
ਹੂੰ ਹੂੰ ਹੂੰ
ਐਜ਼ ਉਹ ਆਪਣੇ ਵਰਕ ਕਰ ਰਿਹਾ, ਬਟ ਇਹ ਕਿ ਫਿਊਚਰ ਵਾਸਤੇ ਉਹਨੂੰ ਪ੍ਰੋਟੈਕਸ਼ਨ ਵੀ ਦਿੱਤੀ ਹੈ ਕਿ ਸਾਰੇ ਡੀਓਪੀ ਦੇ ਸਾਰੇ ਤੋੜ ਹੀ ਕੰਮ ਇਸ ਤਰੀਕੇ ਸਾਰੇ ਕੰਮ ਕਰ ਰਹੇ ਆ।
ਹੂੰ। ਨਹੀਂ, ਉਹ ਤਾਂ ਉਹਨਾਂ ਨੇ ਦੱਸਿਆ, ਉਹ ਸਾਢੇ ਸਤਾਰਾਂ ਸੌ ਫੁੱਟ ਦਾ ਕਹਿੰਦੇ ਉਹ ਉੱਥੇ।
ਜੀ ਜੀ ਜੀ, ਇਹ ਸਾਰਾ ਹੀ ਸਾਰੇ ਟੇਕ ਓਵਰ ਹੋਇਆ ਹੋਇਆ ਕੰਮ, ਬਟ ਇਹ ਕਿ ਐਸ ਨਾਓ ਇਹ ਹਲੇ ਸੇਫ ਹੈ।
ਹਾਂ
ਜੇ ਲੱਗੂਗੀ ਕੋਈ ਲੋੜ, ਆਪਾਂ ਈਸੀ ਦਾ ਸਾਡੇ ਕੋਲ ਭਰੇ ਪਏ ਆ, ਆਪਾਂ ਇੱਥੇ ਕੋਈ ਵੀ ਲੱਗੇ ਪੁਆਇੰਟ ਆਪਾਂ ਨੂੰ ਪ੍ਰੋਟੈਕਟ ਕਰ ਲਾਂਗੇ, ਬਟ ਐਸ ਨਾਓ
ਹਾਂ। ਰਿਐਕਸ਼ਨ ਟਾਈਮ ਕੀ ਹੋਏਗਾ ਸਾਡਾ?
ਕੋਈ ਕੋਈ।
ਆ ਕੰਧ ਚੱਕਣ ਕਰਨੇ।
ਠੀਕ ਹੈ।